दस साल तक तीन साल बस होने कि तीन साल तक ये बच्चे का इलाज करवाया जाए ਮੇਰਾ ਨਾਮ ਸੁਖਦੀਪ ਕੌਰ ਆ ਮੇਰੇ ਬੇਟੇ ਦਾ ਨਾਮ ਗੁਰਲਾਟ ਵੀਰ ਸਿੰਘ ਆ ਅਸੀਂ ਜਨਾਲਾ ਦੇ ਰਹਿਣ ਵਾਲੇ ਆ ਅੰਬੀਸਰ ਜ਼ਿਲ੍ਹਾ ਤਹਿਸੀਲ ਜਨਾਲਾ ਮੇਰੇ ਬੇਟੇ ਨੂੰ ਬਿਆਨਕ ਬਿਮਾਰੀ ਆ ਉਹਦੇ ਮਸਲ ਵੀਕ ਹੋ ਗਏ ਆ ਤੇ ਡਾਕਟਰਾਂ ਨੇ ਇਹੀ ਕਿਹਾ ਆ ਕਿ ਇਹਦਾ ਇਲਾਜ ਇੱਧਰ ਨਹੀਂ ਹੈਗਾ ਇਹਦਾ ਇਲਾਜ ਅਮਰੀਕਾ ਆ ਜਿਹੜਾ ਕਿ 27 ਕਰੋੜ ਦਾ ਇੰਜੈਕਸ਼ਨ ਹੈਗਾ ਆ ਉਹ ਅਸੀਂ ਆਪਣੀ ਪ੍ਰਾਪਰਟੀ ਵੀ ਸਾਰੀ ਵੇਚ ਦੀਏ ਅਸੀਂ ਨਹੀਂ ਇਲਾਜ ਕਰਾ ਸਕਦੇ ਤੇ ਹੱਥ ਜੋੜ ਕੇ ਬੇਨਤੀ ਆ ਕਿ ਮੇਰੇ ਬੇਟੇ ਦਾ ਬੇਟੇ ਦੀ ਮਦਦ ਕੀਤੀ ਜਾਵੇ ਸਿਰਫ ਉਹ ਦੇਖੋ ਤਿੰਨ ਸਾਲ ਹੀ ਆ ਕਿੰਨਾ ਸਾਲਾਂ ਦੇ ਵਿੱਚ ਜੇ ਇੰਜੈਕਸ਼ਨ ਲੱਗ ਗਿਆ ਠੀਕ ਹੈ ਜੇ ਨਾ ਲੱਗਾ ਫਿਰ ਉਹਦੇ ਕੋਲ ਚੱਲਿਆ ਨਹੀਂ ਜਾਣਾ ਡਾਕਟਰ ਕੀ ਕਹਿੰਦੇ ਆ ਤਿੰਨ ਸਾਲ ਦਾ ਕੀ ਕੀ ਦੱਸਦੇ 10 ਸਾਲ ਦਾ ਵੀ ਰਿਟਰ 10 ਕੀ ਕਹਿੰਦੇ ਕਹਿੰਦੇ ਕਿ 10 ਸਾਲ ਤੱਕ ਹੀ ਇੰਜੈਕਸ਼ਨ ਲੱਗਣਾ ਜੇ 7 ਸਾਲ ਦਾ ਆ ਜੇ ਤੋਂ 10 ਸਾਲ ਦਾ ਇਹ ਹੋ ਗਿਆ 10 ਸਾਲ ਤੱਕ ਹੀ ਇੰਜੈਕਸ਼ਨ ਜੇ ਲੱਗ ਗਿਆ ਠੀਕ ਹੈ ਜੇ ਨਹੀਂ ਲੱਗਾ ਤੇ ਫਿਰ ਨਹੀਂ ਹਰਨਕਾਰ ਮੇਰਾ ਪੋਤਰਾ ਗੁਰਲਾਡ ਸਿੰਘ ਅਸੀਂ ਸਨਾਲ ਦੇ ਰਹਿਣ ਵਾਲੇ ਆ ਸੀਲ ਅੰਮ੍ਰਿਤ ਸਰ ਜੀਲ ਅੰਮ੍ਰਿਤ ਸਰ ਤੇ ਅਸੀਂ ਮਤਲਬ ਇਹ ਮੰਗ ਕਰਦੇ ਆ ਵੀ ਸਾਡੇ ਬੱਚੇ ਨੂੰ ਬਹੁਤ ਭਿਆਨਕ ਬਿਮਾਰੀ ਲੱਗ ਚੁੱਕੀ ਆ ਉਹਦਾ ਇਲਾਜ ਸਿਰਫ ਅਮਰੀਕਾ ਵਿੱਚ ਹੀ ਆ ਜਿਹੜਾ ਕਿ 27 ਕਰੋੜ ਦਾ ਇਲਾਜ ਆ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਜਿੱਤੇ ਅਰਦਾਸਾਂ ਬੇਨਤੀਆਂ ਤੁਸੀਂ ਕਰਨੀਆਂ ਬੱਚੇ ਦੀਆਂ ਉਥੇ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜਿਹੜੇ ਸਾਡੇ ਬੱਚੇ ਦੀ ਜਾਨ ਬਚ ਸਕੇ ਪੰਜਾਬ ਦੇ ਵਸਨੀਕ ਕਿੰਨਾ ਔਖਾ ਹੈ ਇਲਾਜ ਕਰਾਉਣਾ ਬੱਚੇ ਦਾ ਹਾਂਜੀ ਬਹੁਤ ਔਖਾ ਜੀ ਸਾਰੀ ਪ੍ਰਾਪਰਟੀ ਵੇਚ ਦਈਏ ਤਾਂ ਵੀ ਅਸੀਂ ਇਹ ਇਲਾਜ ਨਹੀਂ ਕਰਵਾ ਸਕਦੇ ਕਿਸੀ ਇਹੋ ਜਿਹਾ ਹੱਥ ਜੋੜਦੇ ਆ ਜਿੱਥੇ ਤੁਸੀਂ ਇੰਨੇ ਨੇ ਵੱਡੇ ਲੰਗਰ ਲਾਉਂਦੇ ਹੋ ਜਿੰਨੇ ਇੰਨੇ ਨੇ ਵੱਡੀਆਂ ਸੇਵਾਵਾਂ ਕਰਦੇ ਹੋ ਉੱਥੇ ਵੀ ਇੱਕ ਛੋਟੇ ਜਿਹੇ ਬੱਚੇ ਦੀ ਜਾਨ ਬਚਾਈ ਜਾ ਸਕਦੀ ਆ ਤੁਹਾਡੀ ਮਦਦ ਦੇ ਨਾਲ ਜਾਨ ਬਚਾਈ ਸਕਦੀ ਜਾ ਸਕਦੀ ਆ ਇਸ ਕਰਕੇ ਤੁਸੀਂ ਸਾਡੀ ਵਾਰ ਤੋਂ ਵਾਰ ਮਦਦ ਕਰੋ ਜਿਹੜੀ ਕਿ ਸਾਡੇ ਬੱਚੇ ਦੀ ਜਾਨ ਬਚ ਸਕੇ ਪਵਨ ਵੀਰ ਸਿੰਘ ਮੇਰਾ ਨਾਮ ਮੇਰੇ ਬੇਟੇ ਦਾ ਨਾਮ ਗੁਰਲਾੜ ਵੀਰ ਸਿੰਘ ਆ ਜੀ ਅਜਨਾਲਾ ਦਾ ਮੈਂ ਰਹਿਣ ਵਾਲਾ ਮੇਰੇ ਬੱਚ ਨੂੰ ਪਿਆਣਕ ਨੂੰ ਮਰੀ ਲੱਗ ਗਈ ਆ ਜੀ ਇਹਦੇ ਕਰਕੇ ਮੈਨੂੰ ਵੀ ਮੇ ਮੇਰੀ ਬਾਤੋਂ ਬਾਦ ਮਤ ਕੀਤੀ ਜਾਵੇ ਐਨ ਆਰ ਆਈ ਭਰਾ ਪੰਜਾਬ ਚ ਬਹੁਤ ਵੱਡੀਆਂ ਵੱਡੀਆਂ ਸੰਸਥਾਵਾਂ ਨੇ ਉਹ ਇਹ ਹੱਲ ਕਰ ਸਕਦੀਆਂ ਉਹਨਾਂ ਬਾਦ ਕੋਈ ਚੋ ਵੀ ਨਹੀਂ ਜੇ ਕੋਈ ਚਾਵੇ ਤੇ 27 ਕਰੋੜ ਰੁਪਏ ਦੀ ਮੇਰੀ ਮਤ ਕੀਤੀ ਜਾਵੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿੰਨੇ ਤੁਹਾਨੂੰ ਦੱਸਿਆ ਵੀ ਇੰਨੀ ਵੱਡੀ ਬਿਮਾਰੀ ਹੈ ਕਿੱਦਾਂ ਬਲਕ ਇਹ ਅਸੀਂ ਸੀਐਮਸੀ ਹਸਪੀਟਲ ਗਏ ਸੀ ਤੇ ਉੱਥੋਂ ਸਾਨੂੰ ਉਹਨਾਂ ਨੇ ਦੱਸਿਆ ਵੀ ਹੋਰ ਵੀ ਕਿਦਾਂ ਕਰਾਏ ਟੈਸਟ ਹਾਂ ਜੀ ਜੀ ਪਹਿਲਾਂ ਅਸੀਂ ਬਟਾਲਾ ਰੋਡ ਤੋਂ ਕਰਾਏ ਤੇ ਉਹਨਾਂ ਨੇ ਸਾਨੂੰ ਦੱਸਿਆ ਵੀ ਸੀਐਮਸੀ ਤੇ ਵੀ ਜਾਵੇ ਕਰੀ ਸੀएमसी ਵਾਲਿਆਂ ਕਿਹਾ ਵੀ ਇਹਦਾ ਇੱਧਰ ਇਲਾਜ ਨਹੀਂ ਹੈਗਾ ਇਹਦਾ ਅਮਰੀਕਾ ਚ ਹੀ ਇਲਾਜ ਕਿਸੇ ਵੱਡੇ ਹੋਰ ਵੀ ਹਸਪੀਟਲ ਦੇ ਹਾਂਜੀ ਜੀ ਪੀਡੀਆਈ ਦੇ ਕੋਲ ਆ ਇੱਕ ਸੁਹਾਣਾ ਹਸਪੀਟਲ ਆ ਚੰਡੀਗੜ੍ਹ ਉੱਥੇ ਵੀ ਗਏ ਉਹਨਾਂ ਨੇ ਵੀ ਇਹੋ ਕਿਹਾ ਵੀ ਅਮਰੀਕਾ ਇਲਾਜ ਹੈਗਾ ਜੀ ਇੱਧਰ ਨਹੀਂ ਇਲਾਜ ਹੈਗਾ ਜੀ ਕੀ ਮੰਨ ਕਰਦੇ ਆਈ ਮੈਂ ਇਹੋ ਮੰਨ ਕਰਦੇ ਆਂ ਵੀ ਐਨ ਆਰ ਆਈ ਭਰਾ ਪੰਜਾਬ ਚ ਬੜੀਆਂ ਬੜੀਆਂ ਵੱਡੀਆਂ ਸੰਸਥਾਵਾਂ ਨੇ ਐਨ ਆਰ ਆਈ ਵੀ ਬੜੇ ਬੜੇ ਵੱਡੇ ਲੋਕ ਨੇ ਤੇ ਸਾਡੀ ਭੈਣ ਭਰਾਵਾਗੇ ਇਹੋ ਬੇਨਤੀ ਆ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਛੋਟਾ ਜਿਹਾ ਬੱਚਾ ਵਹੀਂ ਇਹ ਦੇ ਦੇ ਸਾਰੇ ਦੇ ਜੀਉਂਨੇ ਆ ਇਹ ਬਸ 2-3 ਸਾਲ ਹੀ ਹੋ ਰਿਹਾ ਇਹਦੇ ਤੇ ਜੇ ਨਾਂ ਲਾਜੋਇਆ ਤੇ ਇਹਨੇ ਫਿਰ ਕਈ ਮਹੀਨੇ ਬਹਿ ਜਾਣਾ ਵਾ